ਵਿੱਚ ਕੱਲ੍ਹ ਰਾਤ ਨੂੰ ਇੱਕ ਪ੍ਰੇਮ ਕੁਮਾਰ ਨਾਮ ਦੇ ਵਿਅਕਤੀ ਨੂੰ ਕੁਝ ਅਣਪਛਾਤੇ ਵਿਅਕਤੀ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰ ਕੇ ਭੱਜ ਗਏ। ਤੇ ਜਿੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ, ਮੌਕੇ ਤੇ ਸਾਡਾ ਜਿਹੜਾ ਐਡੀਸ਼ਨਲ SHO ਹੈ ਸਦਰ ਥਾਣੇ ਦਾ ਇੰਸਪੈਕਟਰ ਜਗਦੀਪ, ਉਹ ਮੌਕੇ ਤੇ ਪਹੁੰਚੇ ਤਾਂ ਪਤਾ ਲੱਗਿਆ ਜਿਹੜਾ ਵਿਕਟਿਮ ਹੈ ਉਹਨੂੰ ਰੈਫਰ ਕੀਤਾ ਗਿਆ ਏਮਸ ਹਸਪੀਟਲ। ਏਮਸ ਹਸਪੀਟਲ ਪਹੁੰਚ ਕੇ ਵਿਕਟਿਮ ਦੀ ਸਟੇਟਮੈਂਟ ਰਿਕਾਰਡ ਕੀਤੀ ਗਈ, ਜਿਸ ਦੇ ਤਹਿਤ FIR number 75 under section 109, 126(2), 118(1), 115(2), 191(3) and 190 BNS PS ਸਦਰ ਦਰਜ ਰਜਿਸਟਰ ਕੀਤਾ ਗਿਆ। ਇਹ FIR ਸੱਤ ਲੋਕਾਂ ਤੇ ਬਾਈ ਨੇਮ ਰਜਿਸਟਰ ਕੀਤੀ ਗਈ ਹੈ। ਤੇ ਜਿੱਦਾਂ ਹੀ ਅਸੀਂ FIR ਦਰਜ ਰਜਿਸਟਰ ਕੀਤੀ, ਉਹਦੇ ਨਾਲ ਹੀ ਅਸੀਂ CIA 1, CIA 2 ਤੇ ਸਦਰ ਦੀਆਂ ਟੀਮਾਂ ਬਣਾ ਲਈਆਂ ਤੇ ਤਿੰਨੋਂ ਟੀਮਸ ਦੇ ਜੁਆਇੰਟ ਐਫਰਟ ਦੇ ਨਾਲ ਅਸੀਂ 12 ਘੰਟੇ ਦੇ ਵਿੱਚ ਵਿੱਚ ਇਹ ਸੱਤ ਦੇ ਸੱਤ ਦੋਸ਼ੀਆਂ ਨੂੰ ਅਰੈਸਟ ਕਰ
ਕਾਰਨ ਕੀ ਸੀ ਲੜਾਈ ਦਾ?
ਇਹਨਾਂ ਦੀ ਜੀ ਜੋ ਹੁਣ ਪ੍ਰਾਈਮਾ ਫੇਸੀ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਅੱਜ ਤੋਂ ਇੱਕ ਮਹੀਨਾ ਪਹਿਲਾਂ ਵੀ ਕੋਈ ਪੁਰਾਣੀ ਰੰਜਿਸ਼ ਸੀ, ਉਹਦੇ 'ਚ ਚਲਦੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਪਰ ਜਿਹੜੀ ਗੱਲ ਸਾਹਮਣੇ ਆ ਰਹੀ ਵੀ ਇਹ ਮੁੰਡਾ ਜਿਹਦੇ ਸੱਟਾਂ ਮਾਰੀਆਂ ਨਸ਼ਾ ਵੇਚਣ ਤੋਂ ਰੋਕਦਾ ਸੀਗਾ, ਇਹ ਜਿਹੜੇ ਲੋਕ ਨੇ ਨਸ਼ੇ ਦੇ ਆਦੀ ਨੇ?
ਇਹ ਜਿਹੜੇ ਲੋਕ ਹੈ ਇਹਦੇ ਵਿੱਚ ਉਹ ਐਡਿਕਟਸ ਵੀ ਹੈਗੇ ਆ, ਬਟ ਉਸ ਦੇਖੋ ਹਲੇ ਜਿਹੜਾ ਵਿਕਟਿਮ ਹੈ ਉਹ ਅੰਡਰ ਟਰੀਟਮੈਂਟ ਹੈ। ਉਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹ ਐਕਚੁਅਲੀ ਇਨਫੋਰਮਰ ਸੀਗਾ। ਉਹ ਇਹ ਜ਼ਰੂਰ ਹੈ ਕਿ ਪਹਿਲਾਂ ਵੀ ਇਹਨਾਂ ਦੀ ਇੱਕ ਮਹੀਨਾ ਪਹਿਲਾਂ ਵੀ ਲੜਾਈ ਹੋਈ ਸੀ ਬੀੜ ਤਲਾਬ ਦੇ ਵਿੱਚ ਹੀ। ਸਾਰੇ ਦੇ ਸਾਰੇ ਇਹ ਵਿਕਟਿਮ ਵੀ ਤੇ ਜਿਹੜਾ ਅਕਿਊਜ਼ਡ ਹੈ ਸਾਰੇ ਬੀੜ ਤਲਾਬ ਦੇ ਵਾਸੀ।
ਇਹ ਇੰਜਰਡ ਨੇ ਜੀ, ਹਸਪੀਟਲ ਇਹਨਾਂ ਦਾ ਟ੍ਰੀਟਮੈਂਟ ਚੱਲਿਆ ਹੈਗਾ। ਕੀ ਕਿਵੇਂ ਇੰਜਰਡ ਹੋਏ ਜਾਂ ਕੀ ਕਾਰਨ ਹੈ?
ਹਾਂਜੀ। ਉਹ ਜਦੋਂ ਜਦੋਂ ਸਾਡੀ ਟੀਮਸ ਗਈ ਇਹਨਾਂ ਦੀ CIA 1 ਤੇ 2 ਨੂੰ ਫੜਨ, ਇਹਨਾਂ ਨੇ ਜਿਹੜਾ ਨਰੂਆਣੇ ਪੁਲ ਤੇ ਇਹਨਾਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਪੁਲ ਤੋਂ ਛਾਲ ਮਾਰੀ, ਜਿਹਦੇ ਕਰਕੇ ਇਹਨਾਂ ਦੇ ਸੱਟਾਂ ਲੱਗੀਆਂ।
ਕਿੰਨੇ ਲੋਕ ਇੰਜਰਡ ਨੇ ਜੀ ਇਸ ਮਾਮਲੇ ਵਿੱਚ, ਕਿੰਨੇ ਤੁਹਾਡੇ ਵੱਲੋਂ?
ਇਹਦੇ ਵਿੱਚ ਅਰਾਊਂਡ ਚਾਰ ਜਣੇ ਇੰਜਰਡ ਹੈ ਜੀ।
ਅੱਛਾ, ਬੈਕਗ੍ਰਾਉਂਡ ਕੀ ਹੈ ਜਿਹੜੇ ਗ੍ਰਿਫਤਾਰ ਕੀਤੇ ਨੇ ਜਿਹੜੇ ਅਕਿਊਜ਼ਡ ਸੀ?
ਬੈਕਗਰਾਉਂਡ ਇਹੀ ਹੈ ਕਿ ਜੀ ਇਹਨਾਂ ਦੀ ਅੱਜ ਤੋਂ ਇੱਕ ਡੇਢ ਮਹੀਨਾ ਪਹਿਲਾਂ ਵੀ ਇੱਕ ਲੜਾਈ ਹੋਈ ਸੀ, ਜਿਹਦੇ ਵਿੱਚ ਇਹੀ ਪ੍ਰੇਮ ਕੁਮਾਰ ਤੇ ਜਿਹੜਾ ਮੇਨ ਅਕਿਊਜ਼ਡ ਹੈ ਪਵਨ ਏਲੀਅਸ ਸੁੱਖੀ, ਉਹਨਾਂ ਦੀ ਆਪਸ 'ਚ ਲੜਾਈ ਹੋਈ ਸੀ। ਇਹ ਜਿਹੜੀ ਕੱਲ੍ਹ ਲੜਾਈ ਹੋਈ ਹੈ, ਇਹ ਵੀ ਪਵਨ ਸੁੱਖੀ ਜਿਹੜਾ ਮੇਨ ਅਕਿਊਜ਼ਡ ਹੈ ਉਹਦੇ ਨਾਲ ਦੇ ਮੁੰਡਿਆਂ ਨੇ ਹੀ ਪ੍ਰੇਮ ਕੁਮਾਰ ਦੇ ਸੱਟਾਂ ਮਾਰੀਆਂ। ਤੇ ਇਹ ਹਾਂਜੀ,
ਉਮਰ ਕਿੰਨੀ ਕੁ ਹੈ ਮੈਮ ਇਹਨਾਂ ਦੀ? ਉਮਰ ਕਿੰਨੀ ਕਿੰਨੀ ਕੁ ਉਮਰ ਦੇ ਲਗਭਗ?
ਇਹ ਲਗਭਗ ਜਿਹੜਾ ਪ੍ਰੇਮ ਕੁਮਾਰ ਹੈ ਇਹ 20s ਦੇ ਵਿੱਚ ਹੈ, ਬਾਕੀ ਵੀ ਜਿਹੜੇ ਆ ਉਹ ਸਾਰੇ 20 ਤੋਂ 30 ਏਜ ਗਰੁੱਪ ਦੇ ਵਿੱਚ ਵਿੱਚ ਹੀ ਹੈ। ਇਹ ਜੀ ਨੌਕਰੀ ਕਰਦੇ ਰੇਲਵੇ ਡਿਪਾਰਟਮੈਂਟ 'ਚ। ਉਹ ਮੈਂ ਵੈਰੀਫਾਈ ਕਰ ਲੈਂਦੀ ਹਾਂ, ਮੈਨੂੰ ਉਹਦਾ ਨਹੀਂ ਪਤਾ ਕੰਟਰੈਕਚੁਅਲ ਹੈ ਕਿ ਪੱਕਾ।
ਜਿਹੜੇ ਅਰੈਸਟ ਹੋਏ ਨੇ ਜੀ, ਇਹਨਾਂ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ, ਕੋਈ ਨਸ਼ੇ ਦਾ ਜਾਂ ਕੋਈ?
ਇਹਨਾਂ ਦੇ ਹੈ ਜੀ ਜਿਹੜਾ ਮੇਨ ਅਕਿਊਜ਼ਡ ਹੈ ਪਵਨ ਏਲੀਅਸ ਸੁੱਖੀ, ਉਹਦੇ ਤੇ ਚਾਰ FIRs ਹੈ, ਉਹਦੇ ਵਿੱਚੋਂ ਤਿੰਨ FIRs ਤਾਂ NDPS ਦੀ ਹੈ, 21B, 21C ਦੀ ਹੈ। ਜਿਹੜਾ ਜਤਿੰਦਰ ਕੁਮਾਰ ਉਰਫ ਬਾਜਾ ਹੈ ਉਹਦੇ ਉੱਪਰ ਵੀ ਦੋ FIRs ਹੈ। ਜਿਹੜਾ ਸੰਦੀਪ ਸਿੰਘ ਪੁੱਤਰ ਮਨਜੀਤ ਸਿੰਘ ਹੈ ਉਹਦੇ ਉੱਪਰ ਵੀ ਚਾਰ FIRs ਹੈ IPC ਦੀਆਂ। ਬਾਕੀ ਚਾਰ ਦੇ ਖਿਲਾਫ ਕੋਈ ਕ੍ਰਿਮੀਨਲ ਰਿਕਾਰਡ ਨਹੀਂ।
ਬਾਕੀ ਵੱਖਰੇ ਤੇ।
ਇਹ ਹੈਗੇ ਜੀ।
ਵਰਤੇ ਗਏ ਨੇ ਜੀ ਇਸ ਮਾਮਲੇ 'ਚ ਜਿਹੜੇ?
ਹਲੇ ਜੀ ਉਹ ਰਿਕਵਰ ਨਹੀਂ ਕੀਤਾ, ਰਿਮਾਂਡ ਲੈ ਕੇ। ਤੇਜ਼ਧਾਰ ਹਥਿਆਰ ਸੀਗੇ, ਕਾਪੇ ਤੇ ਰੋਡਸ ਵਗੈਰਾ।
ਸੱਟਾਂ ਕਿੱਥੇ ਕਿੱਥੇ ਨੇ ਬੰਦੇ ਦੇ?
ਇਹ ਵਿਕਟਿਮ ਦੇ ਤੇ ਜੇ ਹਾਲੇ ਤਾਂ ਜਿੰਨਾ ਸਾਨੂੰ ਪਤਾ ਲੱਗਿਆ ਹੈ, ਉਹ ਜਦੋਂ ਅੰਡਰ ਟ੍ਰੀਟਮੈਂਟ ਸੀ, ਉਹਦੀ ਆਰਮਸ ਤੇ ਹੈ ਤੇ ਉਹਦੀ ਹੈਡ ਇੰਜਰੀ।
ਹੈਡ ਤੇ ਕਾਫੀ ਜ਼ਿਆਦਾ?
ਹੈਡ ਤੇ, not in the front, back of the neck.
ਵੀ ਪਾੜ ਹੀ ਦਿੱਤਾ ਗਿਆ।
ਇਤਨਾ ਤਾਂ ਨਹੀਂ, ਕਿਉਂਕਿ ਉਹ ਕੌਨਸ਼ੀਅਸ ਸੀਗਾ ਕੱਲ, ਓਰੀਐਂਟੇਸ਼ਨ ਵੀ ਮਤਲਬ ਪ੍ਰੋਪਰ ਆਨਸਰ ਦੇ ਰਿਹਾ ਸੀਗਾ। ਉਹ ਬਾਕੀ ਡਾਕਟਰ ਦੀ ਰਿਪੋਰਟ ਤੇ ਪਤਾ ਲੱਗੇਗਾ।
ਇਹਨਾਂ ਦੇ ਕਿਸੇ ਦੇ ਮੇਜਰ ਸੱਟ ਲੱਗੀ ਹੋਵੇ ਜਿਹੜੀ?
ਇਹਨਾਂ ਦੇ ਜੀ ਜਿਵੇਂ ਕਿ ਜਿਹਨਾਂ ਨੇ ਛਾਲ ਮਾਰੀ ਹੈ ਤੇ ਇਹਨਾਂ ਦੇ ਫ੍ਰੈਕਚਰ ਹੈ ਲੈਗ ਤੇ।
ਠੀਕ ਹੈ, thank you.